ਇਹ ਚੰਗਾ ਹੋਇਆ ਉਹਨਾਂ ਨੇ ਆਪਦੀ ਗਲਤੀ ਮੰਨ ਲਈ ਆ। ਔਰ ਜੇ ਪਹਿਲਾਂ ਮੰਨ ਲੈਂਦੇ 2015 ਜਦੋਂ ਮੈਂ ਕਿਹਾ ਸੀਗਾ, ਤੇ ਸ਼ਾਇਦ ਅਕਾਲੀ ਦਲ ਦੀ ਇਹ ਦੁਰਦਸ਼ਾ ਨਹੀਂ ਸੀ ਹੋਣੀ। ਵੀ ਅਕਾਲੀ ਦਲ ਦਾ ਪ੍ਰਧਾਨ ਤਾਂ ਬਹਿੰਦਾ ਹੁੰਦਾ ਸੀ ਆਣ ਕੇ, ਜਿੱਥੇ ਸੰਗਤ ਬੈਠੀ ਹੋਈ ਚੌਂਕੜਾ ਮਾਰ ਕੇ ਬਹਿ ਜਾਣਾ ਤੇ ਹੱਥ ਤੇ ਪ੍ਰਸ਼ਾਦਾ ਛਕ ਲੈਣਾ, ਚਾਹੇ ਪੰਗਤ 'ਚ ਬਹਿ ਕੇ। ਦਲ ਦਾ ਪ੍ਰਧਾਨ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ ਉਹਨਾਂ ਕੋਲੇ। ਅਕਾਲੀ ਦਲ ਦੇ ਨਾਲ ਇੱਕ ਕੌਮ ਨੂੰ ਵੀ ਰਿਪਰੈਜ਼ੈਂਟ ਕਰਦੇ ਨੇ ਉਹ। ਤੇ ਨਹੀਂ ਕਹਿਣਾ ਚਾਹੁੰਦਾ, ਉਹ ਮਿਹਨਤ ਕਰਕੇ ਜਿੱਤੀ ਆ। ਸੋ ਇਹ ਚੰਗਾ ਹੋਇਆ ਉਹਨਾਂ ਨੇ ਆਪਦੀ ਗਲਤੀ ਮੰਨ ਲਈ ਆ। ਔਰ ਜੇ ਪਹਿਲਾਂ ਮੰਨ ਲੈਂਦੇ 2015 ਜਦੋਂ ਮੈਂ ਕਿਹਾ ਸੀਗਾ, ਤੇ ਸ਼ਾਇਦ ਅਕਾਲੀ ਦਲ ਦੀ ਇਹ ਦੁਰਦਸ਼ਾ ਨਹੀਂ ਸੀ ਹੋਣੀ। ਸੋ ਹੁਣ ਕੀ ਹੋਇਆ ਵੀ ਜਿਹੜੇ ਕੁਰਬਾਨੀ ਵਾਲੇ ਆ ਉਹ ਵੀ ਪਾਸੇ ਹੋ ਗਏ ਆ, ਸ਼ਹੀਦੀਆਂ ਦੇਣ ਵਾਲੇ ਵੀ ਪਾਸੇ ਹੋ ਗਏ, ਔਰ ਰੁੱਸ ਕੇ ਘਰਾਂ 'ਚ ਬਹਿ ਗਏ ਜਿਨ੍ਹਾਂ ਨੇ ਧਰਮ ਯੁੱਧ ਮੋਰਚਾ ਲੜਿਆ ਸੀ, ਐਮਰਜੈਂਸੀ ਦੀ ਲੜਾਈ ਲੜੀ ਸੀ। ਸੋ ਇਸੇ ਕਰਕੇ ਅਕਾਲੀ ਦਲ ਦੀ ਇਹ ਜਿਹੜੀ ਦੁਰਦਸ਼ਾ ਹੋਈ ਹੈ, ਇੱਕ ਇਸ ਕਰਕੇ ਵੀ ਹੋਈ ਕਿ ਅਕਾਲੀ ਦਲ 'ਚੋਂ ਡੈਮੋਕ੍ਰੇਸੀ ਖਤਮ ਹੋ ਗਈ ਸੀ। ਵੀ ਅਕਾਲੀ ਦਲ ਦਾ ਪ੍ਰਧਾਨ ਤਾਂ ਬਹਿੰਦਾ ਹੁੰਦਾ ਸੀ ਆਣ ਕੇ, ਜਿੱਥੇ ਸੰਗਤ ਬੈਠੀ ਹੋਈ ਚੌਂਕੜਾ ਮਾਰ ਕੇ ਬਹਿ ਜਾਣਾ ਤੇ ਹੱਥ ਤੇ ਪ੍ਰਸ਼ਾਦਾ ਛਕ ਲੈਣਾ, ਚਾਹੇ ਪੰਗਤ 'ਚ ਬਹਿ ਕੇ। ਸੋ ਅਕਾਲੀ ਦਲ ਚੜ੍ਹ ਗਿਆ ਸੀ। ਆ ਜਿਹੜਾ ਇੱਥੇ ਹੋਟਲ ਆ, ਆਹ ਲਾਗੇ, ਆ ਸਾਹਮਣੇ ਨੀ ਹੋਟਲ, ਹਾਂਜੀ, ਹਾਂਜੀ, ਨਹੀਂ, ਨਹੀਂ, ਆਹ ਪਰਲਾ ਹੋਟਲ ਜਿਹੜਾ ਸਾਹਮਣੇ ਆ, ਜਿੱਥੇ ਆਪਣੇ ਹੈਗਾ ਹੈ, ਜਿਹਨੂੰ ਆਪਾਂ ਪਾਗਲਖਾਨਾ ਕਹਿੰਦੇ ਆ, ਉਹ ਕੱਟ ਕੇ ਬਣਿਆ।
ਤਾਜ ਹੋਟਲ।
ਤਾਜ ਹੋਟਲ। ਅਕਾਲੀ ਦਲ ਬਹਿ ਜਾਂਦਾ 12ਵੀਂ ਚੜ੍ਹ ਕੇ ਉਹਦੇ ਉੱਤੇ ਆਪਣੀ ਛੱਤ ਤੇ। ਥੱਲੇ ਵਰਕਰ ਤਾਂ ਵਿਚਾਰਾ ਤਾਂਹ ਨੂੰ ਵੇਂਹਦਾ ਵੇਂਹਦਾ ਉਹਦੀ ਪੱਗ ਲਹਿ ਜਾਂਦੀ ਪਹਿਲਾਂ ਤਾਂ। ਮੈਂ ਪ੍ਰਧਾਨ ਨੂੰ ਮਿਲਣਾ, ਉਹਨੂੰ ਅੰਦਰ ਨਹੀਂ ਵੜਨ ਦਿੰਦਾ। ਈਵਨ ਸਾਡੇ ਵਰਗਿਆਂ ਨੂੰ ਨਹੀਂ ਮਿਲਣ ਦਿੰਦੇ। ਤੇ ਉਹ ਗਏ ਆ ਤੇ ਵੀ ਮਿਲ ਹੀ ਸਕਦਾ ਹੈ। ਇਹ ਨਹੀਂ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਜਦੋਂ ਆਉਂਦਾ ਪਹਿਲਾਂ ਪਤਾ ਹੋਵੇ ਸਾਰਿਆਂ ਨੂੰ। ਤੇ ਉੱਥੇ ਭਾਈ ਗੁਰਦਾਸ ਵਾਲੇ ਬਹਿ ਜਾ ਕਰਦੇ। ਉਹ ਸਾਰਿਆਂ ਨੂੰ ਮਿਲਦੇ, ਉਹਨੇ ਦੁੱਖ ਸੁੱਖ। ਅਕਾਲੀ ਦਲ ਦਾ ਪ੍ਰਧਾਨ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ ਉਹਨਾਂ ਕੋਲੇ। ਅਕਾਲੀ ਦਲ ਦੇ ਨਾਲ ਇੱਕ ਕੌਮ ਨੂੰ ਵੀ ਰਿਪਰੈਜ਼ੈਂਟ ਕਰਦੇ ਨੇ ਉਹ। ਜਿੱਥੇ ਰਾਜਨੀਤਿਕ ਤੌਰ ਤੇ ਉਹ ਅਗਵਾਈ ਕਰਦੇ ਆ ਨਾ, ਉੱਥੇ ਇੱਕ ਕੌਮ ਨੂੰ ਜਿਹੜਾ ਹੈ ਉਹ ਵੀ ਰਿਪਰੈਜ਼ੈਂਟ ਕਰਦੇ, ਕੋਈ ਦੁੱਖ ਦਰਦ ਕਿ ਸਿੱਖ ਨੂੰ ਬਾਹਰ ਆਪਣੇ ਸਟੇਟ ਤੋਂ ਜਾਂ ਦੇਸ਼ ਤੋਂ ਬਾਹਰ ਕਿਸੇ ਨੂੰ ਕੋਈ ਤਕਲੀਫ ਆ ਉਹਦੇ ਬਾਰੇ ਵੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਉਹ ਵੀ ਇਹੋ ਕੰਮ ਹੀ, ਕਿਉਂਕਿ ਉਹ ਲੋਕਾਂ ਦੀ ਸਰਬ ਇੱਕ ਚੁਣੀ ਹੋਈ ਸੰਸਥਾ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ, ਇਹ ਤਿੰਨ ਸੰਸਥਾ ਹੈ ਜਿਨ੍ਹਾਂ ਨੂੰ ਮੈਂ ਦਿਲੋਂ ਸਤਿਕਾਰ ਕਰਦਾ। ਨਾ ਅਕਾਲੀ ਦਲ ਮਾੜਾ, ਨਾ ਸ਼੍ਰੋਮਣੀ ਕਮੇਟੀ ਮਾੜੀ ਆ, ਚੰਗੇ ਨੇ, ਬੜੇ ਇਤਿਹਾਸ ਤੋਂ ਬਾਅਦ ਬਣੇ ਆ, ਬੜੀਆਂ ਕੁਰਬਾਨੀਆਂ ਤੋਂ ਬਾਅਦ। ਔਰ ਅਕਾਲ ਤਖਤ ਸਾਹਿਬ ਦਾ ਬੜਾ ਵੱਡਾ ਰੁਤਬਾ ਔਰ ਦਿੱਲੀ ਦੇ ਤਖਤ ਨਾਲੋਂ 1.5 ਫੁੱਟ ਉੱਚਾ ਹੈ। ਔਰ ਇੱਥੋਂ ਦਾ ਕੋਈ ਵੀ ਫੈਸਲਾ ਹੋਇਆ ਹਰੇਕ ਸਿੱਖ ਲਈ ਮੰਨਣਾ ਜਿਹੜਾ ਹੈ, ਭਾਵੇਂ ਕਿਸੇ ਵੀ ਉਹ ਪਾਰਟੀ 'ਚ ਹੋਵੇ, ਜ਼ਰੂਰੀ ਹੈ। ਲੇਕਿਨ ਪਿਛਲੇ ਟਾਈਮ 'ਚ ਇਹ ਹੋ ਗਿਆ ਕਿ ਅਕਾਲੀ ਦਲ ਦੇ ਵਿੱਚ ਇੱਕ ਤਾਂ ਜਾਂਦੇ ਜਾਂਦੇ ਬੰਦੇ ਨੂੰ ਸ਼ਾਮਲ ਕਰ ਲਿਆ, ਉਹਨੂੰ ਪੁੱਛਿਆ ਨਹੀਂ ਵੀ ਉਹਦੀ ਪਿਛੋਕੜ ਕੀ ਆ, ਉਹਦੀ ਦੇਣ ਕੀ, ਉਹਨੂੰ ਸੀਨੀਅਰ ਮੀਤ ਪ੍ਰਧਾਨ ਬਣਾਤਾ। ਤੁਰੇ ਗਏ ਗਾਂਹ, ਮਿਲ ਪਿਆ, ਉਹਨੂੰ ਜਨਰਲ ਸਕੱਤਰ ਬਣਾਤਾ। ਇਹੋ ਮੇਰੇ ਅਕਾਲੀ ਦਲ ਚ 200 ਜਨਰਲ ਸਕੱਤਰ ਆ ਤੇ 250-300 ਸੀਨੀਅਰ ਮੀਤ ਪ੍ਰਧਾਨ। ਥੱਲੇ ਵਾਲੇ ਉਹਦੇ ਵਾਲਾ ਤਾਂ ਪਤਾ ਹੀ ਨਹੀਂ ਨਾ, 5000 ਵੰਡਿਆ ਗਿਆ ਸੀ ਉਹ ਲੈਟਰ ਪੈਡ ਇਹਦੇ ਇਲੈਕਸ਼ਨ 'ਚ। ਇਸ ਤਰ੍ਹਾਂ ਅਕਾਲੀ ਦਲ ਦਾ ਜਿਵੇਂ ਰੋੜੀਆਂ ਵੰਡੀ ਦੀਆਂ। ਇੱਥੇ ਜਲੰਧਰ ਆ ਗਏ ਤੇ ਜਲੰਧਰ ਅੱਗੋਂ ਕੇਪੀ ਮਿਲ ਪਿਆ। ਉਹਨੇ ਸੁਣਾ ਵੀ ਉਹਨਾਂ ਜੀ ਮੈਨੂੰ ਮੇਰੀ ਪਾਰਟੀ ਨੇ ਟਿਕਟ ਦਿੰਦੀ, ਉਹਨਾਂ ਸਾਡੇ ਨਾਲ ਆ ਜਾ। ਹੁਣ ਉਹ ਬੰਦੇ ਜਿਨ੍ਹਾਂ ਨੇ, ਵੇਖੋ ਕਾਂਗਰਸੀ ਜਿਨ੍ਹਾਂ ਦੇ ਨਾਲ ਲੜਾਈ ਲੜੀ ਆ, ਜਿਨ੍ਹਾਂ ਨੇ ਹਮਲਾ ਕੀਤਾ ਸੀ ਇੱਥੇ ਅਕਾਲ ਤਖਤ ਸਾਹਿਬ ਤੇ, ਉਹ ਪਾਰਟੀ ਦਾ ਇੱਕ ਪ੍ਰਧਾਨ ਵੀ ਰਿਹਾ, ਉਹਨੂੰ ਦੁਬਾਰਾ ਪਾਲਸ਼ ਕੀਤਾ ਤੇ ਉਹਨੂੰ ਅਕਾਲੀ ਬਣਾ ਕੇ ਤੇ ਨਾਲ ਟਿਕਟ ਦਿੱਤੀ। ਉੱਥੇ ਕੋਈ ਅਕਾਲੀ ਦਲ ਦੇ ਕੋਈ ਬੰਦੇ ਜੇਲ੍ਹ ਕੱਟਣ ਵਾਲੇ ਨਹੀਂ, ਹਰਨ ਲਈ ਦੇਣੀ ਸੀ ਨਾ, ਉਹ ਕਿਹੜਾ ਜਿੱਤ ਗਿਆ? ਮੈਂ 2800 ਪਈ ਹੈ ਕਿ 3200 ਪਈ ਹੈ, ਕੋਈ ਨਹੀਂ ਕੀ ਸਾਰੀ। ਉੱਥੇ ਆਪਣੇ ਬੰਦੇ ਨੂੰ ਦਿੰਦੇ, ਉਹਨੂੰ ਮਾਣ ਹੁੰਦਾ ਵੀ ਮੈਂ ਜੇਲ੍ਹ ਕੱਟੀ ਸੀ, ਚਲੋ ਮੈਂ ਹਰ ਵੀ ਗਿਆ, ਕੋਈ ਗੱਲ ਨਹੀਂ, ਕੁਰਬਾਨੀ ਕੀਤੀ ਆ, ਮੈਂ ਅਕਾਲੀ ਦਲ ਨਾਲ 30 ਸਾਲ ਤੋਂ 35 ਸਾਲ ਤੋਂ ਜੁੜਿਆ ਹਾਂ, ਕੋਈ ਨਾਲ ਬਜ਼ੁਰਗ ਵੀ ਜੁੜੇ ਆ। ਸੋ ਇਹ ਬੇਨਿਯਮੀਆਂ ਹੋਈਆਂ ਨੇ। ਅਕਾਲੀ ਦਲ, ਇਹ ਅਕਾਲੀ ਦਲ ਦਾ ਕੰਮ ਨਹੀਂ ਸੀ।
ਹੁਣ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਨੇ ਤਾਂ ਕੀ ਤੁਸੀਂ ਸਾਰੇ ਦੁਬਾਰਾ ਤੋਂ ਇਕਜੁੱਟ ਹੋਵੋਗੇ? ਕੀ
ਚਾਹੀਦੇ ਆ, ਕੋਈ ਨਵਾਂ ਪ੍ਰਧਾਨ ਲਿਆਓ। ਮੈਂ ਤਾਂ ਅੱਗੇ ਅੱਗੇ ਵੀ ਤੁਸੀਂ ਮੈਨੂੰ ਦੁਬਾਰਾ ਫਿਰ ਤੀਜੀ ਵਾਰੀ ਸਵਾਲ ਕਰਤਾ। ਮੈਂ ਆਖਿਆ ਕੁਰਬਾਨੀ ਵਾਲਾ, ਜੇਲ੍ਹ ਵਾਲਾ, ਗਾਤਰਾ ਉੱਤੇ ਹੋਵੇ, ਖੁੱਲ੍ਹਾ ਦਾੜ੍ਹਾ ਹੋਵੇ ਔਰ ਉਹ ਪੰਜ ਬਾਣੀਆਂ ਜਾਣਦਾ ਹੋਵੇ, ਨਿਤਨੇਮੀ ਹੋਵੇ, ਹੁਕਮਨਾਮਾ ਲੈ ਸਕਦਾ ਹੋਵੇ ਔਰ ਆਣ ਕੇ ਤੇ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੇ। 12ਵੀਂ ਮੰਜ਼ਿਲ ਤੇ ਨਹੀਂ, ਉੱਥੇ ਵਰਕਰ ਮਿਲਦਾ ਨਹੀਂ। ਅਕਾਲੀ ਦਲ ਦਾ ਦਫ਼ਤਰ amritsar 'ਚ ਖੋਲ੍ਹਿਆ ਜਾਵੇ। ਜਿਹੜਾ ਚੰਡੀਗੜ੍ਹ ਲੈ ਗਏ, ਹੁਣ ਚੰਡੀਗੜ੍ਹ ਜਾਣਾ ਉੱਤੇ ਮੇਰੇ ਖਿਆਲ 20,000 ਰੁਪਈਆ ਲੱਗ ਜਾਂਦਾ ਜੇ ਜਾਣਾ ਹੋਵੇ ਤੇ। ਇੱਥੇ ਦਫ਼ਤਰ ਖੋਲ੍ਹੋ ਔਰ ਅਕਾਲੀ ਦਲ ਦਾ ਪ੍ਰਧਾਨ ਸਰਵਿਸ ਪ੍ਰਵਾਨਿਤ ਬਣਾਓ ਤੇ ਅਕਾਲੀ ਦਲ 27 'ਚ ਵੀ ਇਲੈਕਸ਼ਨ ਜਿਹੜੀ ਆ ਉਹ ਜਿੱਤ ਜੂ ਤੇ ਸਾਰਾ ਕੁਛ ਹੀ ਹੋ ਜੂਗਾ।
ਜੀ। ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਉਸ ਵੇਲੇ ਸਿਰਫ ਚੰਗੇ ਨੂੰ ਲੈ ਕੇ ਇਹ ਪਬਲਿਸਿਟੀ ਕੀਤੀ ਸੀਗੀ ਕਿ ਹਰ ਕੋਈ ਗੁਰੂ ਘਰ ਦੀ ਮਰਿਆਦਾ ਨੂੰ ਸਮਝੇ, ਜੋ ਕੋਈ ਬੇਅਦਬੀਆਂ ਨਾ ਕਰੇ, ਜੇ ਨਾ ਕਰੇ, ਸਾਡੀ ਮਨਸ਼ਾ ਇਹ ਸੀਗੀ।
ਚਲੋ ਇਹ ਧਾਮੀ ਸਾਹਿਬ ਨੇ ਉੱਥੇ ਜੋ ਦਿੱਤਾ ਹੈ, ਇਹਦੇ ਬਾਰੇ ਮੈਨੂੰ ਬਹੁਤਾ ਕੋਈ ਡਿਟੇਲ 'ਚ ਨਹੀਂ ਗਾ ਪਤਾ, ਲੇਕਿਨ ਮੈਨੂੰ ਅਕਾਲੀ ਦਲ ਦੇ ਬਾਰੇ ਜਿਹੜਾ ਨਾ ਉਹ ਪਤਾ ਹੈਗਾ ਹੈ। ਜੇ ਉਹਨਾਂ ਨੇ ਵੀ ਇਹ ਡਿਟੇਲ ਦੱਸ ਦਿੱਤੀ ਆ ਤੇ ਅਕਾਲ ਤਖਤ ਸਾਹਿਬ ਤੇ ਇਹਦੇ ਕੋਈ ਗਲਤ ਨਹੀਂ ਦੱਸੀ ਹੋਣੀ। ਜੋ ਉਹਨਾਂ ਨੇ ਮਨਸ਼ਾ ਉਹਨਾਂ ਨੇ ਦੱਸੀ ਆ ਕੋਈ ਚੰਗੀ ਆ, ਮੈਂ ਕੋਈ ਵਿਰੋਧ ਨਹੀਂ। ਮੈਂ ਤੁਹਾਨੂੰ ਦੱਸਿਆ ਵੀ ਨਾ ਤਾਂ ਮੈਂ ਤੇ ਅਕਾਲ ਤਖਤ ਸਾਹਿਬ ਤੇ ਇਹਦੇ ਕੋਈ ਗਲਤ ਨਹੀਂ ਦੱਸੀ ਹੋਣੀ। ਜੋ ਉਹਨਾਂ ਨੇ ਮਨਸ਼ਾ ਉਹਨਾਂ ਨੇ ਦੱਸੀ ਆ ਕੋਈ ਚੰਗੀ ਆ, ਮੈਂ ਕੋਈ ਵਿਰੋਧ ਨਹੀਂ। ਮੈਂ ਤੁਹਾਨੂੰ ਦੱਸਿਆ ਵੀ ਨਾ ਤਾਂ ਮੈਂ ਸ਼੍ਰੋਮਣੀ ਕਮੇਟੀ ਦੇ ਖਿਲਾਫ ਆ, ਨਾ ਮੈਂ ਅਕਾਲੀ ਦਲ ਦੇ ਖਿਲਾਫ ਆ, ਨਾ ਅਕਾਲ ਤਖਤ ਸਾਹਿਬ ਦੇ ਖਿਲਾਫ ਆ, ਕਿਉਂਕਿ ਜਿਹੜੇ ਬੰਦਿਆਂ ਕਰਕੇ ਗਿਰਾਵਟ ਆ ਗਈ ਇਹਨਾਂ ਜਥੇਬੰਦੀਆਂ 'ਚ, ਅਸੀਂ ਆਨੇ ਵੀ ਉਹ ਸੇਵਾ ਤੋਂ ਪਾਸੇ ਹੋ ਜਾਣ ਤੇ ਨਵੇਂ ਸੇਵਾਦਾਰ ਉਹ ਆਉਣ ਜਿਹੜੇ ਲੋਕਾਂ ਨੂੰ ਮਿਲਣ, ਲੋਕਾਂ ਦੇ ਦੁੱਖ ਸੁੱਖ ਭਾਈਵਾਲ ਬਣਨ ਔਰ ਸਾਡੀ ਕੌਮ ਦੀ ਗੱਲ ਕਰਨ, ਜਿਨ੍ਹਾਂ ਨੂੰ ਕੋਈ ਜਪਜੀ ਸਾਹਿਬ ਦਾ ਪਾਠ ਵੀ ਆਉਂਦਾ ਹੋਵੇ, ਜੇ ਪੰਜ ਬਾਣੀਆਂ ਆਉਂਦੀਆਂ ਹੋਣ ਤਾਂ ਬਹੁਤ ਚੰਗਾ, ਉਹਦੇ ਗਾਤਰੇ ਕਿਰਪਾਨ ਹੋਵੇ।
ਤੁਹਾਨੂੰ ਲੱਗਦਾ ਕਿ ਇਸ ਵੇਲੇ ਜਿੰਨੇ ਵੀ ਜੋ ਅਕਾਲੀ ਦਲ ਨਾਲ ਜੁੜੇ ਹੋਏ ਨੇ ਕਿ ਉਹਨਾਂ ਨੂੰ ਪਾਠ, ਰਹਿਤ ਮਰਿਆਦਾ ਦਾ ਕੁਝ ਵੀ ਨਹੀਂ ਪਤਾ ਹੈ?
ਨਹੀਂ, ਨਹੀਂ ਪਤਾ।
ਬੜੇ ਸਿੰਘਾਂ ਨੂੰ ਪਤਾ ਹੈ।
ਕਈਆਂ ਨੂੰ ਨਹੀਂ ਵੀ ਪਤਾ।
ਨਹੀਂ, ਨਹੀਂ, ਇਹ ਨਹੀਂ ਗੱਲ, ਮੈਂ ਕਿਉਂ ਨੈਗੇਟਿਵ ਗੱਲ ਕਰਾਂ? ਬਹੁਤ ਸਿੰਘਾਂ ਨੂੰ ਪਤਾ ਹੈ, ਗੁਰਬਾਣੀ ਵੀ ਪੜ੍ਹਦੇ ਆ ਔਰ ਅਰਦਾਸ ਕਰ ਸਕਦਾ ਹੋਵੇ ਜਿਹੜਾ ਸਾਡਾ ਅਸੀਂ ਜ਼ਿੰਮੇਵਾਰ ਬਣਾਉਣਾ, ਔਰ ਹੁਕਮਨਾਮਾ ਲੈ ਸਕਦਾ ਹੋਵੇ ਔਰ ਕੌਮ ਦੇ ਵਿੱਚ ਜਾਵੇ, ਉਹ ਪਾਠ ਦੇ ਭੋਗ ਤੇ ਚਲਾ ਗਿਆ ਤੇ ਉਹ ਜਾ ਕੇ ਮਹਾਰਾਜ ਹਜ਼ੂਰੀ ਚ ਬਹਿ ਆਪਣਾ ਤੇ ਹੁਕਮਨਾਮਾ ਲੈ, ਕਿੱਡਾ ਸੰਗਤ ਨੂੰ ਚੰਗਾ ਲੱਗੂਗਾ। ਸੋ ਇਹ ਮੈਂ ਨਹੀਂ ਆਂਹਦਾ ਵੀ ਕਿਸੇ ਨੂੰ ਨਹੀਂ ਆਉਂਦੀ, ਆਉਂਦੀ ਆ, ਗੁਰਬਾਣੀ ਆਉਂਦੀ ਆ। ਚੰਗੇ ਸਿੱਖ ਤੜਕੇ ਵੀ ਉੱਠਦੇ ਆ ਔਰ ਗੁਰਬਾਣੀ ਵੀ ਪੜ੍ਹਦੇ ਆ। ਜੇ ਕੋਈ ਨਹੀਂ ਪੜ੍ਹਦੇ ਤੇ ਸਾਨੂੰ ਸਗੋਂ ਪੜ੍ਹਨੀ ਚਾਹੀਦੀ ਆ ਇਹ, ਕਿਉਂਕਿ ਸਾਡਾ ਗੁਰੂ ਦਾ ਅਸੂਲ ਆ ਸਾਨੂੰ ਵੀ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਔਰ ਇਸੇ ਤਰ੍ਹਾਂ ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਨਿਤਨੇਮੀ ਹੋਵੇ, ਔਰ ਉਹੋ ਜਿਹਾ ਸਾਨੂੰ ਪ੍ਰਧਾਨ ਜਿਹੜਾ ਹੈ ਉਹ Shiromni Akali Dal ਦਾ ਬਣਾਉਣਾ ਚਾਹੀਦਾ।